ਪਿੰਡ ਬਸਰਾਵਾਂ।
ਸਤਿ ਸ੍ਰੀ ਅਕਾਲ ਜੀ। ਅੱਜ ਦਾ ਪਹਿਲਾ ਆਰਡਰ ਬਾਹਰੋਂ ਫੋਨ ਆਇਆ ਸੀ ਤੇ ਉਹਨਾਂ ਫੋਨ ਕੀਤਾ ਕਿ ਪਿੰਡ ਬਸਰਾਵਾਂ ਵਿੱਚ ਹੀ ਮੰਜਿਆਂ ਦੇ ਕਵਰ ਜਿਹੜੇ ਦੇਖ ਜਾਓ ਜੀ। ਲਓ ਜੀ, ਮੈਂ ਉਹਨਾਂ ਦੇ ਘਰ ਪਹੁੰਚਿਆ ਤੇ ਦਿਖਾ ਰਹੇ ਤੁਹਾਨੂੰ ਮੰਜਿਆਂ ਦੇ ਕਵਰ। ਬਹੁਤ ਵਧੀਆ ਮੰਜਿਆਂ ਦੇ ਕਵਰ ਹੈ ਜੀ, ਫੁੱਲ ਸਾਈਜ਼ ਕਵਰ ਹੈ ਜੀ, ਪੂਰੇ ਮੰਜੇ ਨੂੰ ਕਵਰ ਜਿਹੜਾ ਕਰ ਦਿੰਦੇ ਆ। ਰੰਗ ਇਹਦੇ ਵਿੱਚ ਬਹੁਤ ਹੀ ਵੰਨ ਸੁਵੰਨੇ ਹੈਗੇ, ਜਿੱਦਾਂ ਦੇ ਰੰਗ ਕਹੋਗੇ ਉਦਾਂ ਦੇ ਤੁਹਾਨੂੰ ਮਿਲ ਜਾਣਗੇ। ਇਸ ਕਰਕੇ ਪੂਰਾ ਮੰਜਾ ਜਿਹੜਾ ਕਵਰ ਜਿਹੜਾ ਹੋ ਜਾਂਦਾ। ਤਾਂ ਲਓ ਜੀ, ਆਹ ਰੰਗ ਵੀ ਜਿਹੜਾ ਬਹੁਤ ਹੀ ਵਧੀਆ ਜੀ। ਹਾਂ, ਜਦੋਂ ਮੰਜੇ ਉੱਤੇ ਪੈ ਜਾਂਦਾ ਹੈ, ਕਵਰ ਕਰ ਲੈਂਦਾ ਤਾਂ ਪੂਰਾ ਮੰਜੇ ਨੂੰ ਕਰਦਾ ਕਵਰ ਤੇ ਮੰਜੇ ਦੀ ਹੋ ਜਾਂਦੀ ਏ ਬਹਿ ਜਾ ਬਹਿ ਜਾ, ਐਵੇਂ ਲੱਗਦਾ ਕਿ ਪਤਾ ਨਹੀਂ ਕਿੱਥੋਂ ਮੰਜਾ ਲੈ ਕੇ ਆਏ ਆ। ਤੋ ਅੱਜ ਦਿਖਾਵਾਂਗੇ ਫਿਲਹਾਲ ਤੁਹਾਨੂੰ ਮੰਜਿਆਂ ਦੇ ਕਵਰ, ਜੋ ਵੱਖੋ ਵੱਖ ਰੰਗ ਤੁਹਾਨੂੰ ਦਿਖਾ ਰਹੇ ਹਾਂ ਜੀ। ਤੁਸੀਂ ਵੀ ਆਰਡਰ ਕਰਨਾ ਹੋਵੇ, ਘਰ ਬੈਠੇ ਤੁਸੀਂ ਕਾਲ ਕਰੋ ਤੇ ਘਰ ਬੈਠੇ ਤੁਸੀਂ ਮੰਜਿਆਂ ਦੇ ਕਵਰ ਤੁਸੀਂ ਮੰਗਾ ਸਕਦੇ ਹੋ, ਬੈੱਡ ਸੀਟਾਂ ਮੰਗਾ ਸਕਦੇ ਹੋ ਜੀ, ਏਸੀ ਦੇ ਕਵਰ, ਫਰਿੱਜਾਂ ਦੇ ਕਵਰ, ਵਾਸ਼ਿੰਗ ਮਸ਼ੀਨਾਂ ਦੇ ਕਵਰ, ਬਾਕੀ ਫੈਂਸੀ ਪਰਦੇ ਲੈਣੇ ਹੋਣ ਜੀ, ਹਰ ਇੱਕ ਚੀਜ਼ ਹੈਂਡਲੂਮ ਦੀ ਕੋਈ ਵੀ ਸਮਾਨ ਤੁਸੀਂ ਮੰਗਾਉਣਾ ਹੋਵੇ ਤਾਂ ਤੁਸੀਂ ਫੋਨ ਕਰਕੇ ਮੰਗਾ ਸਕਦੇ ਹੋ। ਹਾਂਜੀ, ਇਹ ਦਿਖਾ ਰਹੇ ਹਾਂ ਤੁਹਾਨੂੰ ਨਾਰਮਲ ਚਾਦਰ ਜੀ, ਤਿੰਨ ਸੌ ਰੁਪਏ ਦੀ ਇੱਕ ਚਾਦਰ ਡਬਲ ਬੈੱਡ ਦੀ ਨਾਲ ਸਰਾਣੇ ਤੇ ਪੰਜ ਸੌ ਰੁਪਏ ਦੀਆਂ ਦੋ ਚਾਦਰਾਂ। ਇੱਕ ਚਾਦਰ ਤੁਹਾਨੂੰ ਨਾਲ ਖੋਲ੍ਹ ਕੇ ਦਿਖਾਵਾਂਗੇ ਜੀ, ਠੀਕ ਹੈ ਜੀ।
ਹਾਂਜੀ, ਇਹ ਆ ਜੀ ਤਿੰਨ ਸੌ ਦੀ ਇੱਕ ਚਾਦਰ ਤੇ ਪੰਜ ਸੌ ਦੀ ਚਾਦਰਾਂ ਦੇਵਾਂਗੇ ਦੋ। ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਫੜ ਉੱਠ।
ਹਾਂਜੀ, ਇਹ ਹੈ ਜੀ ਤਿੰਨ ਸੌ ਰੁਪਏ ਦੀ ਚਾਦਰ ਤੇ ਪੰਜ ਸੌ ਦੀਆਂ ਦੋ ਚਾਦਰਾਂ ਡਬਲ ਬੈੱਡ ਦੀਆਂ ਤੇ ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਆਪਾਂ ਦਿਖਾਉਣ ਲੱਗੇ ਹਾਂ। ਬਹੁਤ ਸੋਹਣੀ ਚਾਦਰ ਹੈ ਜੀ ਤੇ ਤੁਸੀਂ ਕਾਲ ਕਰਕੇ ਘਰ ਬੈਠੇ ਤੁਸੀਂ ਮ- ਸੌਦਾ ਮੰਗਾ ਸਕਦੇ ਹੋ। ਅਸੀਂ ਤੁਹਾਡੇ ਪਿੰਡ ਪਹੁੰਚਾਂਗੇ, ਤੁਸੀਂ ਸਾਨੂੰ ਫੋਨ ਜ਼ਰੂਰ ਕਰਨਾ, ਠੀਕ ਹੈ ਜੀ। ਲਓ ਜੀ, ਇਹ ਆ ਜੀ ਤਿੰਨ ਸੌ ਦੀ ਇੱਕ ਚਾਦਰ, ਪੰਜ ਸੌ ਦੀਆਂ ਦੋ। ਬਹੁਤ ਵਧੀਆ ਚਾਦਰ ਤੁਸੀਂ ਦੇਖ ਰਹੇ ਹੋ ਜੀ। ਅਗਲੀ ਤੁਹਾਨੂੰ ਦਿਖਾਵਾਂਗੇ ਜੀ ਪੰਜ ਸੌ ਰੁਪਏ ਵਾਲੀ ਚਾਦਰ ਜੀ, ਠੀਕ ਹੈ ਜੀ। ਇਹ ਚਾਦਰ ਤੁਸੀਂ ਦੇਖ ਰਹੇ ਹੋ, ਤਿੰਨ ਸੌ ਰੁਪਏ ਦੀ ਇੱਕ ਤੇ ਪੰਜ ਸੌ ਰੁਪਏ ਦੀਆਂ ਦੋ ਚਾਦਰਾਂ ਤੁਹਾਨੂੰ ਦੇਵਾਂਗੇ। ਅਗਲੀ ਤੁਹਾਨੂੰ ਚਾਦਰ ਦਿਖਾਉਣ ਜਾ ਰਹੇ ਹਾਂ ਜੀ ਪੰਜ ਸੌ ਰੁਪਏ ਵਾਲੀ ਚਾਦਰ, ਠੀਕ ਹੈ ਜੀ। ਹਾਂਜੀ, ਇਹ ਆ ਜੀ ਪੰਜ ਸੌ ਰੁਪਏ ਦੀ ਚਾਦਰ ਡਬਲ ਬੈੱਡ ਦੀ, ਨਾਲ ਦੋ ਸਰਾਣੇ। ਡਿਜ਼ਾਈਨ ਇਹਨਾਂ ਦੇ ਉੱਪਰ ਲੱਗੇ ਹੋਏ ਆ, ਰੰਗ ਜਿਹੜੇ ਬਹੁਤ ਵਧੀਆ ਤੇ ਕੱਪੜਾ ਵੀ ਜਿਹੜਾ ਬਹੁਤ ਵਧੀਆ ਹੰਡਣਯੋਗ ਹੈ ਔਰ ਬਹੁਤ ਵਧੀਆ ਇਹ ਕੱਪੜਾ। ਤੁਸੀਂ ਘਰ ਬੈਠੇ ਤੁਸੀਂ ਕਾਲ ਕਰ ਸਕਦੇ ਹੋ, ਨੰਬਰ ਤੁਹਾਨੂੰ ਉੱਤੇ ਦੇ ਦਾਂਗੇ ਸਕਰੀਨ 'ਤੇ, ਠੀਕ ਹੈ ਜੀ। ਬਾਕੀ ਇੱਕ ਚਾਦਰ ਤੁਹਾਨੂੰ ਖੋਲ੍ਹ ਕੇ ਦਿਖਾ ਦਿਖਾਵਾਂਗੇ, ਠੀਕ ਹੈ ਜੀ। ਲਓ ਜੀ, ਇਹ ਆ ਪੰਜ ਸੌ ਰੁਪਏ ਦੀ ਇੱਕ ਚਾਦਰ ਡਬਲ ਬੈੱਡ ਦੀ, ਨਾਲ ਦੋ ਸਰਾਣੇ, ਕਾਟਨ ਪਲੱਸ ਕੰਪਨੀ ਦੀ ਚਾਦਰ ਤੇ ਇੱਕ ਚਾਦਰ ਤੁਹਾਨੂੰ ਦੇਵਾਂਗੇ ਪੰਜ ਸੌ ਦੀ, ਦੋ ਚਾਦਰਾਂ ਤੁਹਾਨੂੰ ਮਿਲਣਗੀਆਂ ਸੱਤ ਸੌ ਰੁਪਏ ਦੀਆਂ, ਠੀਕ ਹੈ ਜੀ। ਬਾਕੀ ਇੱਕ ਚਾਦਰ ਤੁਹਾਨੂੰ ਵਿਛਾ ਕੇ ਆਪਾਂ ਦਿਖਾ ਰਹੇ ਹਾਂ, ਬਹੁਤ ਵਧੀਆ ਡਿਜ਼ਾਈਨ ਹੈ, ਕੱਪੜਾ ਜਿਹੜਾ ਬਹੁਤ ਵਧੀਆ ਵੇ ਤੇ ਬਾਕੀ ਘਰ ਬੈਠੇ ਤੁਸੀਂ ਆਰਡਰ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ।
ਹਾਂਜੀ, ਪੰਜ ਸੌ ਰੁਪਏ ਦੀ ਇੱਕ ਚਾਦਰ, ਸੱਤ ਸੌ ਰੁਪਏ ਦੀਆਂ ਦੇਵਾਂਗੇ ਤੁਹਾਨੂੰ ਦੋ, ਠੀਕ ਹੈ ਜੀ।
ਇਹ ਚਾਦਰ ਤੁਹਾਨੂੰ ਦਿਖਾ ਰਹੇ ਹਾਂ ਜੀ ਅੱਠ ਸੌ ਰੁਪਏ ਦੀ ਰੇਂਜ, ਵਿਕਟੋਰੀਆ ਕੰਪਨੀ ਦੀ ਚਾਦਰ ਹੈ। ਇਹਦੇ ਸਿਰਹਾਣੇ ਜਿਹੜੇ ਬਹੁਤ ਵਧੀਆ, ਬੋਰੀ ਬੋਰੀ ਜਿਹੜੀ ਇਹਦੇ ਸਿਰਹਾਣੇ ਆ, ਕੱਪੜਾ ਭਾਰੇ ਸਟੈਪ ਦਾ, ਕੱਪੜੇ ਦਾ ਸਟੈਪ ਬੋਰੀ ਵਾਂਗੂ ਭਾਰਾ ਜੀ। ਇਹ ਹੈ ਜੀ ਅੱਠ ਸੌ ਰੁਪਏ ਦੀ ਇੱਕ ਚਾਦਰ ਅਤੇ ਦੋ ਲਓਗੇ ਤਾਂ ਤੁਹਾਨੂੰ ਮਿਲਣਗੀਆਂ ਹਜ਼ਾਰ ਰੁਪਏ ਦੀਆਂ ਦੋ ਚਾਦਰਾਂ। ਔਰ ਇੱਕ ਚਾਦਰ ਤੁਹਾਨੂੰ ਅਸੀਂ ਖੋਲ੍ਹ ਕੇ ਜ਼ਰੂਰ ਦਿਖਾਵਾਂਗੇ, ਠੀਕ ਹੈ ਜੀ। ਅਤੇ ਬਾਕੀ ਵਧੀਆ ਲੱਗੇ ਤਾਂ ਤੁਸੀਂ ਫੋਨ ਕਰ ਸਕਦੇ ਹੋ। ਪਿੰਡ ਆਪਣਾ ਬਸਰਾਵਾਂ ਜੀ, ਨੰਬਰ ਆਪਾਂ ਉੱਤੇ ਦੇ ਦੇਣਾ ਜੀ ਅਤੇ ਫੋਨ ਤੁਸੀਂ ਕਰ ਸਕਦੇ ਹੋ। ਲਓ ਜੀ, ਇਹ ਹੈ ਅੱਠ ਸੌ ਰੁਪਏ ਦੀ ਇੱਕ ਚਾਦਰ ਅਤੇ ਦੋ ਲਓਗੇ ਤਾਂ ਤੁਹਾਨੂੰ ਮਿਲਣਗੀਆਂ ਹਜ਼ਾਰ ਰੁਪਏ ਦੇ ਦੋ, ਪੂਰਾ ਡਿਸਕਾਊਂਟ ਦਿੱਤਾ ਜਾਏਗਾ। ਅਤੇ ਬਾਕੀ ਫੋਨ ਤੁਸੀਂ ਕਰ ਸਕਦੇ ਹੋ। ਹੈਂਡਲੂਮ ਦਾ ਕੋਈ ਵੀ ਸਮਾਨ ਲੈਣਾ ਹੋਏ, ਗੱਦੇ ਲੈਣੇ ਹੋਣ, ਰਜਾਈਆਂ, ਤਲਾਈਆਂ, ਏ ਟੂ ਜ਼ੈਡ ਕੋਈ ਵੀ ਹੈਂਡਲੂਮ ਦਾ ਸਮਾਨ ਲੈਣਾ ਹੋਵੇ ਤੁਸੀਂ ਫੋਨ ਕਰਕੇ ਮੰਗਾ ਸਕਦੇ ਹੋ। ਲਓ ਜੀ, ਇੱਕ ਚਾਦਰ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾ ਰਹੇ ਹਾਂ ਜੀ। ਅੱਠ ਸੌ ਰੁਪਏ ਦੀ ਇੱਕ ਚਾਦਰ, ਦੋ ਲਓਗੇ ਤਾਂ ਤੁਹਾਨੂੰ ਮਿਲਣਗੀਆਂ ਹਜ਼ਾਰ ਰੁਪਏ ਦੀਆਂ ਦੋ ਚਾਦਰਾਂ। ਕੱਪੜਾ ਜਿਹੜਾ ਬਹੁਤ ਹੀ ਵਧੀਆ, ਰੰਗ ਬਰੰਗੇ ਰੰਗ ਬਰੰਗੇ ਡਿਜ਼ਾਇਨ, ਇਹ ਡਿਜ਼ਾਇਨ ਉੱਪਰ ਲੱਗੇ ਹੋਏ ਆ ਜੀ। ਲਓ ਜੀ, ਇੱਕ ਚਾਦਰ ਤੁਹਾਨੂੰ ਦਿਖਾ ਰਹੇ ਹਾਂ ਜੀ, ਬਹੁਤ ਵਧੀਆ ਕੱਪੜਾ ਜੀ, ਡਿਜ਼ਾਇਨ ਤੁਸੀਂ ਦੇਖੋ ਕਿੱਡਾ ਸੋਹਣਾ ਜੀ। ਔਰ ਤੁਹਾਨੂੰ ਅੱਠ ਸੌ ਰੁਪਏ ਵਾਲੀ ਚਾਦਰ ਮਿਲੇਗੀ ਪੰਜ ਸੌ ਰੁਪਏ ਵਿੱਚ, ਠੀਕ ਹੈ ਜੀ। ਇੱਕ ਲਓਗੇ ਤਾਂ ਅੱਠ ਸੌ ਰੁਪਏ ਦੀ, ਦੋ ਲਓਗੇ ਤਾਂ ਤੁਹਾਨੂੰ ਹਜ਼ਾਰ ਰੁਪਏ ਦੀਆਂ ਦੋ ਚਾਦਰਾਂ ਮਿਲਣਗੀਆਂ। ਡਿਜ਼ਾਇਨ ਜਿਹੜਾ ਬਹੁਤ ਵਧੀਆ ਜੀ। ਅਤੇ ਬਾਕੀ ਕੋਈ ਵੀ ਤੁਸੀਂ ਹੈਂਡਲੂਮ ਦਾ ਸਮਾਨ ਮੰਗਵਾਉਣਾ ਹੋਵੇ, ਏ ਸੀ ਦਾ ਕਵਰ, ਫਰਿੱਜਾਂ ਦੇ ਕਵਰ, ਵਾਸ਼ਿੰਗ ਮਸ਼ੀਨਾਂ ਦੇ ਕਵਰ, ਗੱਦਿਆਂ ਦੇ ਕਵਰ, ਤਲਾਈਆਂ ਦੇ ਕਵਰ, ਸਿਰਹਾਣਿਆਂ ਦੇ ਕਵਰ, ਗੋਲ ਸਿਰਹਾਣਿਆਂ ਦੇ ਕਵਰ, ਹਾਂਜੀ, ਕੂਲਰ ਦਾ ਕਵਰ, ਫੈਂਸੀ ਪਰਦੇ ਲੈਣੇ ਹੋਣ, ਡਾਇਨਿੰਗ ਟੇਬਲ, ਕੱਚ ਦੇ ਟੇਬਲ ਦਾ ਕੱਪੜਾ ਲੈਣਾ ਹੋਵੇ, ਹਰ ਇੱਕ ਚੀਜ਼ ਆਪਣੇ ਕੋਲ ਅਵੇਲੇਬਲ ਹੈਗੀ। ਬਸ ਤੁਸੀਂ ਫੋਨ ਕਰਕੇ ਤੁਸੀਂ ਮੰਗਾ ਸਕਦੇ ਹੋ। ਲਓ ਜੀ, ਸਿਰਹਾਣੇ ਬਹੁਤ ਵੱਡੇ ਆ ਇਹ ਚਾਦਰ ਦੇ ਨਾਲ, ਬੋਰੀ ਬੋਰੀ ਵਾਂਗੂ ਸਿਰਹਾਣੇ ਆ। ਤਾਂ ਲਓ ਜੀ, ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਕੋਈ ਵੀ ਚੀਜ਼ ਮੰਗਵਾਉਣੀ ਹੋਵੇ ਤੇ ਸਾਨੂੰ ਫੋਨ ਕਰ ਸਕਦੇ, ਤਰਲੋਕ ਸਿੰਘ ਬਸਰਾਵਾਂ, ਜਿਹਦਾ ਨੰਬਰ ਆਪਾਂ।